ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਵਿਕਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਬਾਈ ਜੀ ਵੀਡੀਓ ਪੈਂਦੀਆਂ ਰਹਿੰਦੀਆਂ ਬਾਈ ਜੀ। ਬਾਈ ਅੱਜ ਦੀ ਵੀਡੀਓ ਵਿੱਚ ਚਾਰ ਪਸ਼ੂ ਤੁਹਾਡੇ ਲਈ ਲੈ ਕੇ ਆਏ ਆ। ਇੱਕ ਤਾਂ ਪਹਿਲਾ ਨੰਬਰ ਸੂਈ ਸਵਾਈ ਵਹਿੜ, ਸੁਬਾਹ ਹੀ ਸੂਈ ਆ, ਮਗਰ ਇਹਦੇ ਵੱਛੀ ਆ ਬਾਈ ਜੀ। ਦੂਜਾ ਨੰਬਰ ਗੱਭਣ ਵਹਿੜ ਤੇ ਤੀਜਾ ਨੰਬਰ ਗੱਭਣ ਜਰਸੀ ਪੰਜਾਬ ਵਾਲੀ, ਚੌਥਾ ਨੰਬਰ ਕਾਲੀ ਜਰਸੀ ਕ੍ਰੋਸ ਬਾਈ ਜੀ, ਹੈ ਪੰਜਾਬ ਵਾਲੀ ਵੱਡੀ ਵਹਿੜ ਆ ਬਾਈ ਜੀ।
ਪਰ ਰੰਗ ਕਾਲਾ ਕ੍ਰੋਸ ਹੀ ਮੰਨਾਂਗੇ।
ਹਾਂਜੀ, ਰੰਗ ਕਾਲਾ ਬਾਈ ਜੀ, ਰੰਗ ਕਾਲੇ ਚ ਕ੍ਰੋਸ ਹੀ ਮੰਨੀ ਜਾਂਦੀ ਆ। ਹੈ ਬਾਈ ਜੀ ਜਰਸੀ ਆ। ਚਾਰੇ ਨਗ ਬਾਈ ਜੀ ਚੈੱਕ ਕਰੋ, ਤਸੱਲੀ ਕਰੋ, ਪਰਖ ਨਿਰਖ ਕਰਕੇ ਬਾਈ ਜੀ ਲੈ ਕੇ ਜਾਓ। ਅੱਜ ਬਾਈ ਜੀ ਹੁਣਾਂ ਕੋਲੇ ਚਾਰ ਨਗ ਆ, ਚਾਰਾਂ ਦੇ ਬਾਈ ਜੀ ਹੁਣਾਂ ਤੋਂ ਜਾਇਜ਼ ਜਿਹੇ ਮੁੱਲ ਹੀ ਕਰਾਵਾਂਗੇ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲ ਕੁੱਲ ਜੀ?
ਅੱਜ ਆਪਣੇ ਕੋਲ ਨਗ ਚਾਰ ਆ ਵੀਰੇ।
ਚਾਰ ਨਗ ਆ ਬਾਈ ਜੀ। ਪਿਛਲਾ ਵੀਡੀਓ ਕਿਵੇਂ ਰਹੀਆਂ ਬਾਈ ਜੀ?
ਵੀਡੀਓ ਵੀਰੇ ਆਪਣੇ ਰੱਬ ਦੀ ਕਿਰਪਾ ਨਾਲ ਵੀਰੇ ਦੂਜੇ ਤੀਜੇ ਫੋਨ ਤੇ ਪਸ਼ੂ ਵਿਕ ਜਾਂਦੇ ਆ।
ਠੀਕ ਆ ਬਾਈ ਜੀ। ਬਾਈ ਜੀ ਦੇ ਦੂਜੇ ਤੀਜੇ
ਆਪਣਾ ਸਾਫ ਸੁਥਰਾ ਹੁੰਦਾ ਵੀਰੇ, ਘਰੇ ਚੋਣ ਵਾਲਾ ਪਸ਼ੂ ਹੁੰਦਾ, ਬਹਿੰਦੀਆਂ ਵਿਕ ਜਾਂਦਾ।
ਨਹੀਂ, ਇਹ ਗੱਲ ਮੰਨਣ ਵਾਲੀ ਆ, ਪਸ਼ੂ ਤੁਹਾਡੇ ਕੋਲੇ ਸਾਫ ਸੁਥਰੇ ਤੇ ਚੰਗੇ ਹੁੰਦੇ ਆ।
ਥਣ ਲੇਵੇ ਵਾਲਾ ਪਸ਼ੂ ਹੋਊਗਾ।
ਹਾਂਜੀ, ਆ ਵੀਡੀਓ ਪਾਈ ਦੀਆਂ ਸਾਰਿਆਂ ਨਾਲੋਂ ਸੁੰਦਰ ਸੋਹਣੇ ਸੁਨੱਖੇ ਪਸ਼ੂ ਤੁਹਾਡੇ ਕੋਲ ਹੀ ਹੁੰਦੇ ਆ ਜੀ। ਤੇ ਬਾਈ ਜੀ, ਕੀ ਡਿਟੇਲ ਆ ਜੀ ਪਹਿਲਾ ਨੰਬਰ ਵਹਿੜ ਦੀ ਜੀ?
ਇਹ ਵੀਰੇ ਰੀਜਨਲ ਦੂਜਾ ਸੂਆ ਵਹਿੜ ਸੂਈ ਆ।
ਹਾਂਜੀ।
ਅੱਜ ਸਵੇਰੇ 3 ਕੁ ਵਜੇ ਸੂਈ ਆ।
ਹਾਂਜੀ।
6-7 ਕਿਲੋ ਬੋਲੇ ਦੀ ਚਵਾਈ ਹੋ ਗਈ ਆ, ਚਵਾਈ ਦੀ ਇੱਕ ਨੰਬਰ ਆ।
ਹਾਂਜੀ।
ਜੇਰ ਕੰਪਲੀਟ ਪੈ ਗਈ ਆ ਮਗਰ।
ਜੇਰ ਬਾਈ ਜੀ ਆ ਬਾਈ। ਠੀਕ ਆ ਜੀ।
ਹਾਂ, ਤੇ ਕੱਦ ਕਾਠ HF ਨਾਲੋਂ ਵੀ ਜ਼ਿਆਦਾ ਕੱਦ ਆ ਵੀਰੇ ਜੇਰ।
ਹਾਂਜੀ, ਕੱਦ ਕਾਠ ਖੁੱਲੇ ਦੀ ਆ ਬਾਈ ਜੀ, ਪੂਰਾ ਕੱਦ ਆ, HF ਨਾਲੋਂ ਵੱਡੀ ਆ।
ਕੱਦ ਕਾਠ ਤਾਂ HF ਤੋਂ ਲੈ HF ਜਿੱਡਾ ਹੀ ਆ ਕੱਦ ਪੂਰਾ।
ਜਿੱਡੀ ਬਾਈ ਜੀ ਵੀਡੀਓ ਤਾਂ ਦਿੰਦੀ ਆ, ਏਡੂ ਹੀ ਆ, ਪੂਰੇ ਕੱਦ ਕਾਠ ਵਾਲੀ ਆ।
ਛੋਟੀ ਦਿੰਦੀ ਹੋਵੇ, ਘੱਟ ਦੱਖ ਦਿੰਦੀ ਹੋਵੇ, ਗਾਂ ਪੂਰੀ ਵੱਡੀ ਫੁੱਲ ਸਾਈਜ਼ ਦੀ ਆ ਤੇ ਥਣ ਲੇਵੇ ਦਾ ਤਾਂ ਕਮਾਲ ਹੀ ਕਰੀ ਬੈਠੀ।
ਆਹ ਵੇਖੋ ਜੀ, ਸੀਲ ਠੰਡੀ ਫੁੱਲ ਆ ਜੀ। ਥਣ ਲੇਵੇ ਦਾ ਰਿਕਾਰਡ ਹੀ ਤੋੜੀ ਬੈਠੀ, ਪੂਰੇ ਖੁੱਲੇ ਥਣ ਲੇਵੇ ਦੀ। ਓਨਾ ਹੀ ਬਾਈ ਜੀ ਅੱਗੇ ਨੂੰ ਆ ਧੁੰਨੀ ਵਾਲੇ ਪਾਸੇ ਨੂੰ, ਓਨਾ ਹੀ ਪਿੱਛੇ ਨੂੰ ਆ ਜੀ।
ਇਹਦਾ ਚਵਾਈ ਕਰਤੀ ਵੀਰੇ, ਵਹਿੜ ਤੋਂ ਬੈਠਾ ਨਹੀਂ ਜਾਂਦਾ ਸੀ।
ਚਵਾਈ ਬਾਈ ਜੀ ਦਾ ਕਰਤੀ ਆ, 7 ਕੁ ਕਿਲੋ ਬੋਲਾ ਕੱਢਤਾ, ਵਹਿੜ ਤੋਂ ਬੈਠਾ ਨਹੀਂ ਜਾਂਦਾ ਸੀਗਾ ਜੀ। ਤੇ ਹੱਕ ਵੀ ਸੀਗਾ ਜੀ ਕਰਨ ਦਾ, ਅਸਰ ਭਰਿਆ ਭਰਾਇਆ ਲੇਵਾ ਜਾਨਵਰ ਨੇ ਬਹਿਣਾ ਔਖਾ ਹੁੰਦਾ ਜੀ। ਗਰਮੀ ਦਾ ਮਹੀਨਾ, ਓਰੀਜਨਲ ਜਰਸੀ ਪੰਜਾਬ ਵਾਲੀ, ਇਹਦਾ ਦੋਸਤੋ ਤੁਹਾਨੂੰ ਝੂਠ ਵਾਲੀ ਗੱਲ।
HF ਦਾ ਟੀਕਾ ਭਰਾਇਆ ਸੀ ਬੰਦੇ ਨੇ।
ਹਾਂਜੀ, ਟੀਕਾ ਕਿਸੇ ਬੰਦੇ ਨੇ HF ਦਾ ਭਰਾਤਾ। ਕੀ ਵੱਛੀ ਦਿੱਤੀ ਆ ਬਾਈ ਜੀ?
ਵੱਛੀ ਹੈ ਜੀ ਮਗਰ।
ਠੀਕ ਹੈ ਜੀ। ਕਈ ਬੰਦੇ ਟੀਕਾ ਭਰਾਉਣ ਵੇਲੇ ਨਹੀਂ ਖਿਆਲ ਕਰਦੇ।
ਪੂਰਾ ਕਰੂ ਵੀਰੇ, ਜਰਸੀ ਦਾ ਸ਼ੌਂਕ ਪੂਰਾ ਕਰੂ, HF ਦਾ ਸ਼ੌਂਕ ਪੂਰਾ।
ਹਾਂਜੀ ਦੋਸਤੋ, ਦੋਨੇ ਨਸਲਾਂ ਤੁਹਾਡੇ ਘਰੇ ਜਾ ਵੜਨੀਆਂ। HF ਮਗਰ ਵੱਛੀ ਤਿਆਰ ਹੋ ਜਾਣੀ ਆ ਤੇ ਜਰਸੀ ਕਰਮਾਂ ਵਾਲੀ ਆਪ ਹੈਗੀ ਆ, ਤੇ ਇਹਨੇ ਜਰਸੀ ਬਰੀਡ ਤੇ ਕੰਮ ਕਰਨਾ, ਅੱਗੇ ਵਾਸਤੇ ਸੀਮਨ ਜਰਸੀ ਦਾ ਭਰਵਾ ਲੂਗਾ। ਫੇਸ ਕੁਆਲਿਟੀ ਚੈੱਕ ਕਰੋ ਜੀ, ਤੋਰ ਚਾਲ ਕਰਮਾਂ ਵਾਲੀ ਦੀ ਚੈੱਕ ਕਰੋ ਜੀ, ਤੋਰ ਚਾਲ ਸੋਹਣੀ ਆ, ਵੱਡੀ ਪੂਰੀ ਆ, ਚਾਰ ਥਣ ਚੱਲਣ ਵਾਲੇ, ਹੱਥੀਂ ਚਵਾਈ ਵਾਲੇ, ਪੂਰੇ ਮੋਟੇ ਥਣ, ਖੁੱਲੇ ਡੁੱਲੇ ਜੀ।
ਆ ਵੇਖੋ ਦੋਸਤੋ, ਥਣ ਲੇਵੇ ਦੀ ਪੂਰੀ ਖੁੱਲੀ ਡੁੱਲੀ ਆ। ਅਕਸਰ ਚੋਤੀ ਆ ਕੇਰਾਂ ਬਾਈ ਨੇ 4-7 ਕਿਲੋ ਬਾਈਆਂ ਦਾ ਬੌਲਾ ਮੈਂ ਕੱਢਤਾ। ਜੇ 7 ਕਿਲੋ ਬੌਲਾ ਉਹ ਵੀ ਲੇਵੇ ਦੇ ਵਿੱਚ ਹੀ ਹੁੰਦਾ ਤੇ ਵੈੜ ਤੋਂ ਵਾਕਈ ਤੁਰਿਆ ਨਹੀਂ ਜਾਣਾ ਸੀਗਾ ਜੀ। ਪੂਰੀ ਜਵਾਨੀਦਾਰ ਵੈੜ ਆ, ਦੂਜਾ ਹੀ ਸੂਆ ਦੋਸਤੋ। ਇਹੋ ਜੀ ਵੈੜ ਨੂੰ ਕੋਈ ਪੰਜ ਚਾਰ ਸੂਏ ਘਰੇ ਬੰਦਾ ਚੋ ਵੀ ਲੈਂਦਾ। ਤੇ ਦੁੱਧ ਅੰਦਾਜ਼ਾ ਬਾਈ ਕਿੰਨਾ ਪਾਊਗਾ ਜੀ?
ਵੀਰੇ, ਜਿਹੜੇ ਬੰਦੇ ਤੋਂ ਆਪਾਂ ਲਈ ਆ, ਉਹਦਾ ਸਾਡੇ 30-32 ਕਿਲੋ।
ਹਾਂਜੀ। ਠੀਕ ਹੈ ਜੀ।
ਸਾਡਾ ਚੋਇਆ ਵਾ।
ਠੀਕ ਹੈ ਜੀ।
ਬਿਨਾਂ ਸ਼ੱਕ ਤੋਂ ਵੀਰੇ 20 ਤੋਂ ਪਲੱਸ ਹੀ ਵੈੜ ਦੁੱਧ ਦੇਈ ਜਾਊਗਾ ਆਪਣੀ ਸਮਝ ਨਾਲ ਵੀਰੇ।
ਹੱਕ ਵੀ ਆ ਦੋਸਤੋ ਪਾਉਣ ਦਾ ਇੰਨਾ ਦੁੱਧ।
ਦਾ ਕੋਈ ਅੰਤ ਹੀ ਨਹੀਂ।
ਆਪਾਂ ਨੂੰ ਦੀਂਹਦਾ। ਇੱਕ ਫੇਸ ਕੁਆਲਿਟੀ ਚੈੱਕ ਕਰੋ ਜੀ, ਬੋਦੀ ਵਾਲੀ ਵੈੜ ਪੂਰੀ ਸੋਹਣੀ ਸੁਨੱਖੀ, ਸੁਨੱਖ ਪੁਣਾ ਬਹੁਤ ਆ ਜੀ। ਚਾਰ ਥਣ ਆ ਹੱਥੀਂ ਚਵਾਈ ਵਾਲੇ, ਪੰਜਵੀਂ ਇੱਕ ਨਾਲ ਮਾੜੀ ਜੀ ਨਾਰਮਲ ਬੂਬੀ ਜੀ ਹੈਗੀ ਆ, ਉਹ ਤੁਹਾਨੂੰ ਖਿੱਚ ਕੇ ਵੀ ਚੈੱਕ ਕਰਾ ਦਿੰਨੇ ਆ।
ਉਹਦਾ ਤਾਂ ਮੂੰਹ ਹੀ ਹੈ ਨਹੀਂ।
ਉਹਦਾ ਮੂੰਹ ਹੀ ਹੈ ਨਹੀਂਗਾ ਜੀ, ਵੈਸੇ ਹੀ ਕੁਦਰਤੀ ਮੰਨ ਲਓ ਰੱਬ ਦੀ ਦੇਣ ਆ, ਅੰਗ ਕੋਈ ਵੱਧ ਘੱਟ ਲੱਗ ਜਾਂਦਾ, ਪਰ ਉਹਦੇ ਸਰੂ ਮੂੰਹ ਤਿਉਂਕਾ ਸਿੱਟਾ ਨਹੀਂ ਆਉਂਦਾ ਜੀ ਉਹਦੇ ਵਿੱਚੋਂ। ਉਹ ਤੁਹਾਨੂੰ ਬਾਈ ਜੀ ਨੂੰ ਕਹਿ ਦਿੰਦੇ ਮਾੜਾ ਜਿਹਾ ਖਿੱਚ ਕੇ ਵਿਖਾ ਦੇਣਗੇ। ਚੱਲਣ ਵਾਲੇ ਥਣ ਆ ਜਿਹੜੇ ਦੁੱਧ ਵਾਲੇ, ਹੱਥੀਂ ਚਵਾਈ ਵਾਲੇ, ਇਹ ਚਾਰ ਹੀ ਆ ਪੂਰੇ ਗੈਪ 'ਚ। ਗਿੱਠ ਗਿੱਠ ਦੀ ਵਿੱਥੀ ਤੇ ਆ ਕੇ ਦੋਸਤੋ ਗਿੱਠ ਨਾਲ ਵੇਖ ਵੀ ਲਿਓ ਵੀ ਗਿੱਠ ਵਾਕਈ ਹੈਗਾ ਗਿੱਠ ਤੇ ਥਣ। ਨਾਰਮਲ ਬੰਦਾ ਜਿਹੜਾ ਛੋਟੇ ਹੱਥ ਵਾਲਾ ਉਹਦੇ ਗਿੱਠ ਤੇ ਆ। ਮੂਲੋਂ ਹੀ ਜੇ ਬਾਈ ਦਲੀਪ ਸਿੰਘ ਵਰਗਾ ਕੋਈ ਆ ਗਿਆ, ਉਹ ਕਹਿ ਦੂ ਵੀ ਬਾਈ ਯਾਰ ਗਿੱਠ ਕਹਿੰਦਾ ਸੀ ਬਾਈ।
ਬੈਠਾ ਰਿਹਾ ਬਾਈ ਵੈੜ ਦੇ ਥੱਲੇ।
ਹਾਂਜੀ, ਵੇਖੋ ਜੀ, ਸੀਲ ਸਲਾਗਾ ਪੂਰੀ ਸਾਊ ਆ ਜੀ।
ਜਿਵੇਂ ਮਰਜ਼ੀ ਬੈਠਾ ਧਾਰਾਂ ਮਾਰੀ।
ਆ ਦੋਸਤੋ, ਖੁੱਲੀ ਬੈਠੀ ਦੀਆਂ ਬਾਈ ਜੀ ਹੁਣੀ ਪਾਸੇ ਵੱਛੀ ਵੀ ਅੰਦਰ ਖੜੀ ਆ ਤੇ ਧਾਰਾਂ ਮਾਰਨ ਲੱਗ ਗਏ ਆ।
ਐਂ ਕੋਈ ਬੈਠਾ ਧਾਰਾਂ ਮਾਰੀ ਆ ਪੂਰੀ।
ਭੂਰ ਨਹੀਂ, ਛਿੱਟਾ ਨਹੀਂ ਜੀ।
ਫੁੱਲ ਗਾਰੰਟੀ ਹੋਊਗੀ ਵੀਰੇ।
ਫੁੱਲ ਗਾਰੰਟੀ ਆ ਜੀ। ਜਿਹੜਾ ਪੰਜਵੀਂ ਨਾਲ ਫੋੜ ਜੀ ਮਾੜੀ ਜੀ ਬੂਬੀ ਬੱਚੀ ਜੀ ਹੈਗੀ ਆ, ਪਰ ਉਹਦੇ ਚੋਂ ਆਉਂਦਾ ਕੁਛ ਵੀ ਨਹੀਂ ਦੋਸਤੋ।
ਉਹਦੀ ਫੁੱਲ ਗਾਰੰਟੀ।
ਵੈਸੇ ਹੀ ਆ ਜੀ। ਬਾਕੀ ਥਣਾਂ ਤੋਂ ਦੋਨਾਂ ਤੋਂ ਹੀ ਪਾਸੇ ਆ, ਚਾਰ ਚਾਰ ਉਂਗਲਾਂ। ਕਿਸੇ ਥਣ ਦੇ ਨਾ ਮਗਰਲੇ ਦੇ ਨੇੜੇ ਆ, ਨਾ ਮੂਹਰਲੇ ਦੇ ਨੇੜੇ ਆ। ਆ ਕੇ ਆਪਦੀ ਤਸੱਲੀ ਪਰਖ ਕਰ ਸਕਦੇ ਆ।
ਪਰ ਛੋਟੀ ਨਾ ਵੀਰੇ ਮੰਨ ਕੇ।
ਨੰਬਰ ਬਾਈ ਜੀ। ਹਾਂਜੀ, ਛੋਟੀ ਨਹੀਂ ਵੈੜ, ਵੱਡੀ ਪੂਰੀ ਪੰਜਾਬ ਵਾਲੀ ਜਰਸੀ, HF ਜਿੱਡਾ ਕੱਦ ਆ ਜੀ।
ਛੋਟੀ ਨਾ ਮੰਨੇ ਬਸ।
ਕੱਦ ਤਾਂ ਸੁੱਖ ਨਾਲ ਆ ਵੈੜਾਂ ਬਰਾਬਰ ਖੜੀਆਂ ਤੁਹਾਨੂੰ ਦੀਂਹਦੀ ਆ, ਇਹਨਾਂ ਨਾਲੋਂ ਚਾਰਾਂ ਤਿੰਨਾਂ ਨਾਲੋਂ ਹੀ ਵੱਡੀ ਆ ਜੀ। ਪੂਰੀ ਡਬਲ। ਦੁੱਧ ਬਾਈ ਆਂਹਦਾ 30-32 ਕਿਲੋ ਬੰਦੇ ਨੇ ਕਿਹਾ ਸੀਗਾ।
ਪਰ ਆਪਾਂ ਨੀ ਵੀਰੇ ਕਹਿ ਕੇ ਦੇਣੀ, ਆਪਦੀ ਸਮਝ ਨਾਲ ਲਵੇ ਜਿਹੜਾ ਮਰਜ਼ੀ।
ਆਪਦੀ ਸਮਝ ਨਾਲ ਲਵੇ ਜੀ ਵੀ 20 ਪਾਊਗੀ, 22 ਪਾਊਗੀ, 25 ਪਾਊਗੀ। ਜਿਹੜਾ ਬੰਦਾ ਪਸ਼ੂ ਦੀ ਸਾਂਭ ਸੰਭਾਲ ਕਰਦਾ, ਉਹਨੂੰ ਅਕਸਰ ਵੈਸੇ ਹੀ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਵਾਲੀ ਹੈਗੀ ਆ ਇਹ। ਤੇ ਦੂਜਾ ਨੰਬਰ ਜੀ।
ਇਹ ਵੀਰੇ ਆਪਣੀ ਪਹਿਲਾ ਸੂਆ ਵੈੜ ਸੂੰਦੀ ਆ।
ਹਾਂਜੀ।
ਮੂੰਹੋਂ ਓਰੀਜਨਲ ਚਾਰ ਦੰਦ ਆ।
ਹਾਂਜੀ।
ਬਸ ਡੰਗ ਡੇਢ ਚ ਸੂਣ ਨੂੰ ਤਿਆਰ ਆ, ਬਸ ਸੂ ਪੂਗੀ।
ਠੀਕ ਹੈ ਜੀ।
ਆਥਣ ਤੜਕੇ ਦਾ ਕੰਮ ਹੀ ਆ।
ਹਾਂਜੀ।
ਹਾਂ।
ਆਥਣ ਤੜਕੇ ਵਾਲਾ ਹੀ ਕੰਮ ਆ ਦੋਸਤੋ, ਇਹ ਵੀ ਗੱਭਣ ਤਿਆਰ ਆ। ਉਹਦਾ ਮੁੱਲ ਆਪਾਂ ਕੋਈ ਗੱਲ ਨਹੀਂ ਬਾਈ ਜੀ ਤੋਂ ਕਰਾ ਲੈਂਦੇ ਆ। ਤੇ ਇਹਦੀ ਵੀ ਤੋਰ ਚਾਲ ਚੈੱਕ ਕਰਾ ਦਿਓ ਜੀ। ਹੈ ਜੀ।
ਉਹਦਾ ਮੁੱਲ ਕਰ ਹੀ ਦੇਗੇ।
ਮੁੱਲ ਕਰ।
ਪਹਿਲਾ ਨੰਬਰ ਦਾ ਮੁੱਲ ਦੱਸਿਓ ਜੀ।
ਮੁੱਲ ਵੀਰੇ ਜਿੱਦੇ ਦਾ ਵੈੜ ਆਪਣੀ।
ਜਾਇਜ਼ ਜਿਹਾ ਹੀ ਕਰਿਓ, ਅੱਜ ਜਾਇਜ਼ ਮੁੱਲ ਰੱਖਣੇ ਆਪਾਂ।
ਮੁੱਲ ਵੀਰੇ ਐਡੀ ਵੈੜ ਤਾਂ ਲੱਖੋਂ ਬਾਹਰ ਦੀ ਆ।
ਹਾਂਜੀ।
ਪਰ ਆਪਾਂ ਜਾਇਜ਼ ਮੁੱਲ 70,000 ਦੀ ਯੈਸ ਤੇ ਨੋ ਮੁੱਲ 75 ਜਿੰਨਾ ਮਰਜ਼ੀ ਕਰਾ ਲਓ, ਕੋਈ ਇਹ ਚ ਖਿੱਚਾ ਧੂਈ ਵਾਲਾ ਕੰਮ ਨਹੀਂ ਹੋਣਾ, ਬਸ 200 ਰੁਪਇਆ ਛੋੜ ਹੋਣੀ ਇਹ ਚੋਂ।
ਵੈਰੀ ਗੁੱਡ ਬਾਈ ਜੀ, ਬਹੁਤ ਵਧੀਆ ਕਰਿਆ ਤੁਹਾਨੂੰ। ਹਾਂਜੀ, ਸਵਾਦ ਲਿਆਤਾ ਬਾਈ ਜੀ ਨੇ ਕਹਿਣ ਦਾ ਜੀ। ਬਾਈ ਨੂੰ ਮੈਂ ਕਿਹਾ ਸੀ ਵੀ ਜਾਇਜ਼ ਜੀ ਡਿਮਾਂਡ ਕਰਿਓ।
ਐਡੀ ਵੈੜ ਵੀਰੇ ਕੋਈ ਵੀ 70,000 ਦੀ ਦੇ ਦੇ ਆਪਾਂ ਨੂੰ ਕਹਿ ਦੇ
ਐਡੀ ਵੈੜ ਦੋਸਤੋ ਕਿਤੇ ਵੀ ਤੁਰ ਫਿਰ ਲਿਓ, ਘੁੰਮ ਘੁਮਾ ਲਿਓ, 70,000 ਦੇ ਵਿੱਚ ਵੈੜ ਕਿਸੇ ਨੇ ਤੁਹਾਨੂੰ ਨਹੀਂ ਦੇ ਦੇਣੀਗੀ।
10 ਮਿੰਟ ਘੁੰਮ ਕੇ ਆ ਜਾ, ਆਪਣੇ ਕੋਲੇ ਕਿਤੋਂ ਨਹੀਂ ਮਿਲਣੀ।
ਇਸ ਵੈੜ ਦਾ ਮੁੱਲ 70,000 ਰੁਪਈਆ ਬਾਈ ਜੀ ਤੁਹਾਡੀ ਖਾਤਰ ਮੰਗ ਕਰੀ ਸੀ ਵੀ ਬਾਈ ਜੀ ਜਾਇਜ਼ ਡਿਮਾਂਡ ਕਰਿਓ। ਬਾਈ ਜੀ ਦਾ 70,000 ਰੁਪਈਆ, 70,000 ਵਿੱਚੋਂ ਤੁਹਾਡਾ ਛੋਟ ਛੱਪੇ ਵਾਲਾ ਮਾਣ ਤਾਨ ਹੋ ਜਾਊਗਾ। ਮਗਰ ਕਰਮ ਵਾਲੇ ਦੀ ਵੱਛੀ ਆ, ਤਾਜੀ ਸੂਈ ਆ ਜਮਾਂ, ਹਜੇ ਤਾਂ ਵੱਛੀ ਨੂੰ ਸੁਰਤ ਸੰਭਾਲ ਵੀ ਪੂਰੀ ਹੈ ਨਹੀਂ। 7 ਲੀਟਰ ਬੋਲਾ ਕੱਢਤਾ। ਆ ਪਈ ਆ ਕਰਮ ਵਾਲੀ ਦੀ ਜੇਰ ਬਾਈ ਜੀ, ਜੇਰ ਕੰਪਲੀਟ ਆ, ਬੇਫਿਕਰ ਰਹੋ ਜੇਰ ਨੂੰ। ਤੇ ਦੂਜਾ ਨੰਬਰ ਚੈੱਕ ਕਰੋ ਦੋਸਤੋ। ਲਓ ਜੀ, ਇਹਦੀ ਤੋਰ ਚਾਲ ਚੈੱਕ ਕਰੋ ਕਰਮ ਵਾਲੀ। ਥਣ ਲੇਵੇ ਦੀ ਖੁੱਲੀ ਆ, ਪੂਰੇ ਗੈਪ 'ਚ ਥਣ ਲੱਗੇ ਆ, ਮੋਟਾ ਮੋਟਾ ਹੱਥੀ ਚਵਾਈ ਵਾਲਾ ਥਣ ਆ। ਇਹਦੇ ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰ ਹੀ ਥਣ ਆ ਦੋਸਤੋ, ਜਮਾਂ ਚਾਰ ਥਣ ਰੀਝ ਨਾਲ ਤੇ ਪੰਜਾਬ ਵਾਲੀ ਜਰਸੀ ਆ। ਤੋਰ ਚਾਲ ਚੈੱਕ ਕਰੋ, ਪੱਕੇ ਰੰਗ ਦੀ, ਗੂੜੇ ਬਦਾਮੀ ਰੰਗ ਦੀ ਜੀ। ਮੋੜ ਲਓ ਬਾਈ ਜੀ। ਆ ਨੇੜ ਤੋਂ ਵੀ ਥਣ ਲੇਵਾ ਚੈੱਕ ਕਰ ਲਓ, ਪੂਰੀ ਤਸੱਲੀ ਆ ਦੋਸਤੋ। ਪੂਰਾ ਚੈੱਕ ਕਰੋ, ਮੀਡੀਅਮ ਸਾਈਜ਼, ਨਾ ਕੋਈ ਬਾਹਲੀ ਵੱਡੀ ਤੇ ਨਾ ਕੋਈ ਬਾਹਲੀ ਛੋਟੀ, ਚੰਗੀ ਵਹਿੜ ਆ ਦੋਸਤੋ, ਘਰੇ ਸਾਂਭਣ ਵਾਲੀ। ਜੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਬਾਕੀ ਬਾਈਆਂ ਦਾ ਵੀਡੀਓ ਰੂਟੀਨ 'ਚ ਹੀ ਆਉਂਦਾ ਰਹਿੰਦਾ, ਤੁਹਾਨੂੰ ਪਤਾ ਹੀ ਆ ਦੋਸਤੋ, ਕਿਹੜਾ ਕੋਈ ਇਹਨਾਂ ਦਾ ਨਵਾਂ ਕੰਮ ਆ। ਪੁਰਾਣੇ ਕੰਮ ਵਾਲਾ ਬੰਦੇ ਕੋਲੋਂ ਬਾਈ ਜੀ ਪਸ਼ੂ ਨੇ, ਜਿਹਨੇ ਰੈਗੂਲਰ ਕੰਮ ਕਰਨਾ, ਉਹ ਜੇ ਕੰਮ ਕਾਹਨੂੰ ਕਰਦਾ ਜੀ। ਜਾਨਵਰ ਬਾਈ ਜੀ ਹੁਣ ਲਿਆਉਂਦੇ ਬਹੁਤ ਸੁਨੱਖੇ ਆ।
ਆਪਾਂ ਵੀਰੇ ਸੂਣ ਵਾਲਾ ਪਸ਼ੂ ਲਈਦਾ, ਘਰੇ ਸਵਾ ਕੇ ਪਸ਼ੂ ਦਈਦਾ, ਫੁੱਲ ਗਾਰੰਟੀ ਹੁੰਦੀ ਹੈ ਵੀਰੇ ਪਸ਼ੂ ਦੀ।
ਆ ਇਹਨਾਂ ਦਾ ਵੱਡਾ ਕੰਮ ਆ ਜੀ, ਸੂਈ ਸਵਾਈ ਵਹਿੜ ਪਾਸਿਓਂ ਨਹੀਂ ਲੈਂਦੇ ਗੇ ਇਹ।
ਹਾਂ, ਆਪਾਂ ਸੂਈ ਸਵਾਈ ਪਸ਼ੂ ਪਾਸੋਂ ਨਹੀਂ ਲੈਂਦੇ ਗੇ।
ਹਾਂਜੀ, ਘਰੇ ਪਸ਼ੂ ਲਿਆ ਕੇ ਸਵਾ ਕੇ ਤਸੱਲੀ ਨਾਲ ਫੇਰ ਦਿੰਦੇ ਆ ਜੀ। ਇਹਨਾਂ ਦੀ ਗੱਲ ਵੀ ਸਿਆਣੀ, ਜਿਹੜਾ ਪਾਸੋਂ ਸੂਆ ਸਵਾਇਆ ਆ ਗਿਆ ਉਹਦੀ ਅਗਲਾ ਸਹੁੰ ਵੀ ਕੀ ਦੇਊਗਾ ਜੀ ਵੀ ਕਿੰਨੇ ਦਿਨਾਂ ਦੀ ਸੂਈ ਆ ਜਾਂ ਕਿਵੇਂ ਆ ਜਾਂ ਕੀ ਆ।
ਉਹਦੀ ਵੀ ਆਪਣੀ ਕੋਈ ਗਾਰੰਟੀ ਨਹੀਂ ਗੀ।
ਆਹ ਤਸੱਲੀ ਸਾਰੀ ਤੁਹਾਨੂੰ ਜੇਰ ਦੀ, ਬੱਚੇ ਦੀ ਕਰਾ ਕੇ ਦਿੰਦੇ ਆ ਜੀ। ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹ ਵੀ ਵੀਰੇ 70,000 ਦੀ ਵੈੜ ਦੇ ਦਾਂਗੇ।
ਠੀਕ ਆ ਜੀ ਬਾਈ ਜੀ, ਮੁੱਲ ਇਹਦਾ ਵੀ 70,000 ਰੁਪਈਆ ਹੀ ਆ।
ਬਸ ਖਿੱਚਾ ਕੋਈ ਨਹੀਂ ਵਾਲੀ ਹੋਣੀ, ਬਸ ਮਾਨ ਤਾਂ ਨਹੀਂ ਹੋਣਾ,
ਦੇਣੀ 70,000 ਦੀ ਆ ਬਾਈ ਜੀ ਦੇ, ਛੋੜ ਹੋਊਗੀ 70,000 ਦੇ ਵਿੱਚੋਂ ਬਾਈ ਜੀਆਂ ਦੇ।
ਉਹ ਖੁਸ਼ੀ ਨਾਲ ਵੀ ਜਿੰਨੀ ਮਰਜ਼ੀ ਕਰ ਦਈਏ ਆਪਾਂ।
ਠੀਕ ਆ ਜੀ, ਛੋੜ ਛੱਪਾ ਮਾਨਤਾਨ 70,000 ਦੇ ਵਿੱਚੋਂ ਬਾਈ ਜੀਆਂ ਦੇ ਹੋਣਾ ਜੀ।
ਹਾਂ, ਜਿੱਦੇ ਵੈੜ ਸੂਪੀ ਉਹਦਾ 75,000 ਤੋਂ 100 ਰੁਪਿਆ ਘੱਟ ਨਹੀਂ ਵਿਕਦੀ।
ਠੀਕ ਆ ਜੀ, ਜਿੱਦੇ ਵੈੜ ਸੂਪੀ ਬਾਈ ਜੀਆਂ ਦਾ 75,000 ਤੋਂ 100 ਰੁਪਈਆ ਘੱਟ ਨਹੀਂ ਵੇਚਦੀ, ਵਿਕ ਵੀ ਜਾਊਗੀ, ਹੱਕ ਵੀ ਹੈਗਾ ਦੋਸਤੋ ਵਿਕਣ ਦਾ।
ਹਾਂ,
ਤੀਜਾ ਨੰਬਰ ਜੀ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ, ਪਿਓਰ ਜਰਸੀ 101% ਕੁਆਲਿਟੀ ਵੈੜ ਦੀ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਥਾਨੇ ਵੇਖ ਲੈ ਕਮਾਲਾਂ ਕਰਕੇ ਸੂਪੀ ਵੈੜ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ,
ਥਣ ਲੇਵਾ ਦੋਸਤੋ ਇਹਦਾ ਵੀ ਖੁੱਲਾ, ਵਾਲ ਢਿੱਲਾ ਹਜੇ ਬਹੁਤ ਪੈਂਦਾ, ਰਬੜ ਨੂੰ ਲੇਵਾ ਵੱਧ ਆ, ਚਾਰ ਹੀ ਥਣ ਆ। ਸੀਲ ਸਲਾਗਾ ਵੇਖ ਲਓ ਬਾਈ ਜੀ, ਜੱਫੀ ਪਾਈ ਬੈਠਾ, ਲੱਤ ਦੇ ਮਗਰ ਦੀ ਵੀ ਹੱਥ ਤੇ ਮੂਹਰ ਦੀ ਵੀ ਹੱਥ, ਥਣਾਂ ਨੂੰ ਚਾਰਾਂ ਨੂੰ ਖਿੱਚੀ ਤੁਰਿਆ ਆਉਂਦਾ, ਕੋਈ ਵਿਚਾਰਾਂ ਵਾਲੀ ਕਰਮ ਵਾਲੀਆਂ।
ਜਮਾ ਆਪਾਂ ਜਿਵੇਂ ਮਰਜ਼ੀ ਲੇਵਾ ਖਿੱਚੀ ਆ।
ਦੋਸਤੋ, ਵੱਡੀ ਗੱਲ ਤਾਂ ਮੇਨ ਤਾਂ ਆਹ ਹੁੰਦੀ ਆ ਵੀ ਪਸ਼ੂ ਸੀਲ ਸਲਾਗਾ ਜਿਹੜਾ ਉਹ ਹੋਵੇ, ਤੇ ਜਿਹੜਾ ਲੱਤਾਂ ਹੀ ਮਾਰੀ ਜਾਂਦਾ ਉਹਦੇ ਦੁੱਧ ਤੋਂ ਵੀ ਕੀ ਕਰਾਉਣਾ ਸੀਲ ਸਲੱਗ ਤੋਂ।
ਗਰਮ ਪਸ਼ੂ, ਠੰਡਾ ਪਸ਼ੂ ਲਈਦਾ ਵੀਰੇ।
ਦੁੱਧ ਤਾਂ ਆਪਾਂ ਲੈ ਹੀ ਲਵਾਂਗੇ ਦੋਸਤੋ ਜੇ।
ਕੁਆਲਿਟੀ 101%।
ਹਾਂਜੀ, ਵਿਚਾਰਿਆਂ ਨੂੰ ਕੋਈ ਸੇਵਾ ਹੋਊਗੀ, ਫੀਡ ਫੱਪਾ ਚੰਗਾ ਦਾਣਾ ਦੱਪਾ ਜਿਹੜਾ ਪਾਉਣ ਵਾਲਾ, ਤੇ ਉਹ ਤਾਂ ਦੋਸਤੋ ਦੁੱਧ ਲੈ ਹੀ ਲੈਂਦਾ। ਜਿਹੜੇ ਨੇ ਕਿਸੇ ਨੇ ਪਾਉਣਾ ਹੀ ਕੁਛ ਨਹੀਂ, ਬੰਨ੍ਹ ਕੇ ਚਰੀ ਤੇ ਕਹਿ ਦੇਣਾ ਇੰਨਾ ਕੀ ਆ, ਤੇ ਉਹ ਤਾਂ ਪਤਾ ਹੀ ਆ ਜੀ ਵੀ ਚਰੀ ਨੇ ਸੇਵਾ ਦਾ ਦੁੱਧ ਆ ਜੀ। ਕਰ ਲਓ ਜੀ ਤੋਰ ਚਾਲ ਚੈੱਕ, ਤੋਰਾ ਸੋਹਣਾ ਜੀ, ਚਾਰ ਥਣ ਹੱਥੀਂ ਚਵਾਈ ਵਾਲੇ ਪੂਰੇ ਗੈਪ 'ਚ ਲੱਗੇ, ਸੋਹਣੀ ਸੁਨੱਖੀ ਵਹਿੜ ਆ। ਜਰਸੀ ਇਹ ਵੀ ਪੰਜਾਬ ਵਲਗੋਈ ਆ, ਪੱਕੇ ਰੰਗ ਦੀ ਆ, ਬਦਾਮੀ ਦੀ, ਲੰਮੀ ਲੰਜੀ ਵੇਲ ਪੂਰੀ ਆ ਦੋਸਤੋ।
ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ, ਇੱਥੇ ਰੱਸਾ ਛੱਡ ਕੇ ਇੱਥੇ ਹੀ ਬਹਿ ਜਾ ਬਾਈ।
ਹਾਂਜੀ, ਆਹ ਲੈ ਦੋਸਤੋ, ਰੱਸਾ ਬਾਈ ਨੇ ਉੱਤੇ ਸਿੱਟਤਾ ਤੇ ਵੈਸੇ ਹੀ ਥੱਲੇ ਬੈਠਣ ਦੇ। ਹਾਂਜੀ।
ਬਹੁਤ ਠੰਡੀ ਵਹਿੜ।
ਮੋੜ ਲਿਆਓ ਜੀ। ਸੋਹਣੀ ਸੁਨੱਖੀ ਵਹਿੜ ਆ ਪੂਰੀ। ਕਿਸੇ ਵੀ ਵੀਰ ਦੇ ਪਸੰਦ ਆਵੇ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰੋ, ਬੋਦੀ ਵਾਲੀ ਵਹਿੜ। ਸੂਆ ਦੂਜਾ ਹੀ ਇਹਦਾ ਵੀ, ਹੈ ਨਾ?
ਸੂਆ ਦੂਜਾ ਬਾਈ।
ਦੂਜਾ ਹੀ ਸੂਆ ਦੋਸਤੋ ਇਹਦਾ ਵੀ। 5-7 ਦਿਨ ਲੈ ਜਾਣੇ ਇਹ ਤਾਂ।
ਹਾਂ, ਬਸ 4-5 ਦਿਨ ਲਊਗੀ, ਬਸ ਦਿਨਾਂ ਦਿਨਾਂ 'ਚ ਤਿਆਰ ਹੋਏ ਨੇ, ਘੰਟੇ ਘੰਟੇ ਬਾਅਦ।
ਪੰਜਾਂ ਚਾਰਾਂ ਦਿਨਾਂ ਦੇ ਵਿੱਚ ਹੀ ਦੋਸਤੋ ਇਹਨੇ ਫੁੱਲ ਤਿਆਰੀ ਕਰ ਲੈਂਦੀ ਆ। ਜਿੰਨਾ ਕੁ ਲੇਵਾ ਹੈਗਾ, ਇੰਨਾ ਕੁ ਹੋਰ ਕਰਨ ਦਾ ਹੱਕ ਵਹਿੜ ਦਾ ਹੈਗਾ।
ਕਮਲੀ ਉਹ
ਹਾਂਜੀ, ਲੇਵਾ ਵਾਲ ਢਿੱਲ ਬਹੁਤ ਪਈ ਆ, ਲੇਵਾ ਹਜੇ ਕੋਈ ਭਲ ਭੱਪਾ ਜਮਾਂ ਹੀ ਹੈ ਨਹੀਂਗਾ।
ਇਹ ਤਾਂ ਬੈਗੀ ਵੈਗੀ ਨਹੀਂ, ਆਪਾਂ ਸਵਾ ਕੇ ਵੀਡੀਓ ਪਾਵਾਂਗੇ, ਬਹੁਤ ਜ਼ਿਆਦਾ ਪਾਣਾ।
ਬਾਈ ਜੀਆਂ ਦੇ ਗੱਭਣ ਗੱਭਣ ਵੈਗੀ ਠੀਕ ਆ, ਦੇਖੀ ਭਾਲੀ ਆ ਪਿਛਲੇ ਸੂਏ ਦੀ। ਪਿਛਲੇ ਸੂਏ ਬਾਈ ਜੀ ਹੋਣਾਂ ਤੋਂ ਹੀ ਗਈ ਸੀਗੀ। ਐਤਕੀਂ ਉਹਨਾਂ ਕੋਲੇ ਘਰੇ ਗਾਈਆਂ ਦੋ ਹੋਰ ਸੂ ਪਈਆਂ, ਬਾਈਆਂ ਨੇ ਇੱਕ ਗਾਂ ਸੇਲ ਕਰਤੀ ਆ।
ਖਾਸੀਅਤ ਬਹੁਤ ਆ ਬਈ, ਠੰਡੀ ਸੀਲ ਦੀ ਵਹਿੜ।
ਸੀਲ ਸਲੱਗ ਬਹੁਤ ਆ ਬਾਈ ਜੀ।
ਥਣ ਲੇਵੇ ਦੇ ਪਸ਼ੂ ਸਾਰੇ।
ਥਣ ਲੇਵੇ ਦੇ ਚਾਰੇ ਇੱਕੋ ਜਿਹੇ ਸੂਤ ਨਾ ਮਿਲਣ ਵਾਲੇ ਥਣ ਆ ਕਰਮਾਂ ਵਾਲੀ ਦੇ, ਇੱਕੋ ਜਿਹਾ ਕੋਈ ਕੰਪਲੀਟ ਨਹੀਂ ਗੀ। ਥਣ ਥੱਪਾ ਖਿੱਚ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਦੋਸਤੋ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਜਿੱਦਾਂ ਦਾ ਵਹਿੜ ਤਿਆਰ ਹੋਈ 70 ਤੋਂ ਬਾਹਰ ਦੀ ਆ।
ਹਾਂਜੀ।
ਅੱਜ 65,000 ਤੇ 200 ਰੁਪਏ ਛੋੜ ਕਰਾਂਗੇ।
ਠੀਕ ਆ ਜੀ, 65,000 ਰੁਪਏ ਦੇ ਵਿੱਚੋਂ ਦੋਸਤੋ ਛੋੜ ਹੋ ਜੂਗੀ। ਬਾਈ ਜੀ ਦੇ ਮੁੱਲ ਅੱਜ ਜਾਇਜ਼ ਹੀ ਆ।
ਬਸ ਦੇਣ ਲੈਣ ਵਾਲੇ ਮੁੱਲ ਹੀ ਆ।
ਹਾਂ, ਦੇਣ ਲੈਣ ਵਾਲੇ ਮੁੱਲ।
ਬਾਰਗੇਨ ਵਾਲੇ ਮੁੱਲ ਨਹੀਂ ਵੀਰੇ।
ਚੌਥਾ ਨੰਬਰ ਜੀ।
ਇਹ ਵੀ ਵੀਰੇ ਦੂਜਾ ਸੂਆ ਵਹਿੜ ਸੂੰਦੀ ਆ, ਹੈ ਜਰਸੀ ਆ, ਪਰ ਆਪਾਂ ਕ੍ਰਾਸ ਮੰਨਾਂਗੇ।
ਹਾਂਜੀ।
ਵਜਨ ਵਜੂਦ ਬਹੁਤ ਆ, ਫਾਰਮ ਦੀ ਵਹਿੜ ਆ ਇਹ।
ਪੂਰੀ ਪਲੀ ਜੁਲੀ ਕੱਦ ਕਾਠ ਵਾਲੀ ਪਲੀ ਨਰੋਈ ਵਹਿੜ ਆ ਜੀ। ਹੈ ਜਰਸੀ ਪੰਜਾਬ ਵਾਲੀ, ਪਰ ਕ੍ਰਾਸ ਜਰਸੀ ਦੋਸਤੋ ਮੰਨਦੇ ਆ, ਕਿਉਂਕਿ ਰੰਗ ਕਾਲੇ ਚ ਆ ਗਈ।
ਜਿਹੜੇ ਬੰਦੇ ਦਾ ਆਪਾਂ ਲਈ ਉਹ 27 28।
ਇਹਦਾ ਵੀ ਥਣ ਲੇਵਾ ਚੈੱਕ ਕਰੋ ਜੀ। ਕਿੰਨਾ ਦੁੱਧ ਦੱਸਿਆ ਸੀ ਇਹਦਾ?
27 28 ਕਿਲੋ ਦੁੱਧ ਸਾਡਾ ਕਹਿੰਦਾ ਬੰਦੇ ਚੋਇਆ ਵਾ।
ਪਹਿਲੇ ਸੂਏ ਦਿੱਤਾ ਹੋਊਗਾ ਬਾਈ ਜੀ, ਜਾਇਜ਼ ਸਹੀ ਗੱਲ ਆ ਵੀ 27 28 ਲੀਟਰ ਕੋਈ ਐਡੀ ਵਹਿੜ ਨੂੰ, ਰਾਜੀ ਪਲੀ ਨੂੰ ਬਾਹਲਾ ਨਹੀਂ ਜੀ।
ਬਾਈ ਨਿੱਗਰ ਨਰੋਈ।
ਨਿੱਗਰ ਨਰੋਈ ਫੁੱਲ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਜੇ 27 28 ਇਹ ਵਹਿੜ ਨੇ ਨਾ ਪਾਇਆ ਤੇ ਪਾਊ ਵੀ ਕਿਹੜੀ ਜੀ। ਜਾਇਜ਼ ਦਰਮਿਆਨੀ ਸੇਵਾ ਵਾਲਾ ਬੰਦਾ ਵੀ ਮੈਨੂੰ ਪਤਾ 25 ਕੁ ਲੀਟਰ ਤਾਂ ਦੁੱਧ ਤੋਂ ਖੁੱਲ੍ਹਾ ਲੈ ਹੀ ਲਊਗਾ ਜੀ। ਥਣ ਇਹਦੇ ਵੀ ਦੋਸਤੋ ਚਾਰ ਹੀ ਆ, ਹੱਥੀਂ ਚਵਾਈ ਵਾਲੇ ਆ। ਤੋਰ ਚਾਲ ਕਰਮ ਵਾਲੀ ਦੀ ਬਹੁਤ ਸੋਹਣੀ, ਭਲਵਾਨਾਂ ਨੂੰ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ।
ਇਹ ਤਾਂ ਐਂ ਚੌੜੀ
ਦਿਨ ਕਿੰਨੇ ਲੈ ਜੂ ਅੰਦਾਜ਼ਾ ਇਹ?
ਦਿਨ ਵੀਰੇ ਬਸ 4-5 ਦਿਨ ਲਊਗੀ ਵੀਰੇ।
4-5 ਦਿਨ ਲੈ ਗਈ ਤਾਂ ਦੋਸਤੋ, ਲੇਵਾ ਤੁਹਾਨੂੰ ਵੀ ਪਤਾ, ਸੁੱਖ ਨਾਲ ਕਪਾਹ ਵਾਲੀ ਪਾਂਡੀ ਬੰਨ੍ਹ ਲੈਣੀ ਹੈ।
ਬਹੁਤ ਬਹਾਨਾ ਵਹਿੜ ਨੇ ਹੈ ਤਾਂ।
ਹਾਂਜੀ।
ਬਾਕੀ ਵਜਨ ਵਜੂਦ ਪਿੱਠ ਪੁੜਾ ਬਹੁਤ ਚੌੜਾ ਹੈਗਾ।
ਠੀਕ ਹੈ।
ਲੈਗ ਸਕੋਰ, ਬੋਡੀ ਸਕੋਰ ਬਹੁਤ ਚੰਗਾ ਵਹਿੜ।
ਸਾਰਾ ਕੁਝ ਚੰਗਾ ਜੀ, ਸੋਹਣੀ ਸੁਨੱਖੀ ਆ।
ਦੁੱਧ ਵਾਲੀ ਵਹਿੜ ਆ ਬਈ ਜਿਹੜਾ।
ਹਾਂਜੀ, ਦੁੱਧ ਵਾਲੀ ਵਹਿੜ ਆ। ਇਹੋ ਜਿਹੇ ਜਾਨਵਰ ਦੋਸਤੋ ਘਰੇ ਦੋ ਚਾਰ ਰੱਖੇ ਜਾਣ ਤੇ ਚੱਠੇ ਤਾਰ ਦਿੰਦੇ ਆ, ਖਰਚਾ ਖੱਪਾ ਖੁੱਲ੍ਹਾ ਮੋੜ ਦਿੰਦੇ ਆ। ਹੱਕ ਆ ਇਹੋ ਜਿਹੀ ਵਹਿੜ ਘਰੇ ਰੱਖਣ ਦਾ, ਦੁੱਧ ਵਾਲੀ ਵਹਿੜ ਆ। ਬਾਕੀ ਗਰਮੀ ਰਹਿਤ ਆ, ਜਰਸੀ ਵੀ ਮੰਨੀ ਜਾਊਗੀ ਤੇ ਅਮਰੀਕਨ ਬਲੈਤਨ ਵੀ ਮੰਨੀ ਜਾਊਗੀ। ਕ੍ਰਾਸ ਆ ਦੋਸਤੋ, ਸਾਰੇ ਹੀ ਸ਼ੌਕ ਪੂਰੇ ਕਰਨ ਵਾਲੀ ਆ, ਕੋਈ ਐ ਨਹੀਂ। ਮੱਝ ਵਰਗੀ ਗਾਂ, ਮੱਝ ਵਰਗਾ ਇਹਦਾ ਦੁੱਧ ਹੋਊਗਾ। HF ਨਾਲੋਂ ਤਾਂ ਚੰਗਾ ਹੀ ਹੋਊਗਾ।
ਮੱਝ ਵੀਰੇ ਇੰਨੇ ਦੁੱਧ ਵਾਲੀ 3 ਲੱਖ ਦੀ ਮਿਲਦੀ ਆ।
ਮੱਝ ਇੰਨੇ ਦੁੱਧ ਵਾਲੀ ਆਪਾਂ ਨੂੰ ਵੀ ਪਤਾ 2.5-3 ਲੱਖ ਰੁਪਏ ਦੀ ਮਿਲੂਗੀ।
3 ਲੱਖ ਦੀ ਮਿਲੂ। ਹਾਂ।
ਤੇ ਇਹਦਾ ਕੀ ਜਾਇਜ਼ ਡਿਮਾਂਡ ਆ ਜੀ?
ਇਹ ਵੀ 70,000 ਦੀ ਜਾਣ ਦੋ ਬਾਈ।
ਠੀਕ ਆ ਦੋਸਤੋ, ਅੱਜ 70,000 ਵਾਲੀ ਆਫਰ ਆ। 70,000 ਦੀ ਆਪਾਂ ਨੂੰ ਵੀ ਪਤਾ ਵੀ ਐਡੀ ਵਹਿੜ ਕੋਈ ਨਹੀਂ ਦਿੰਦਾ।
ਬਾਈ ਚਾਰ ਪਿੰਡ ਘੁੰਮ ਕੇ ਆ ਜਾਣ ਆਪਣੇ ਕੋਲ।
ਚਵਾਈ ਚੁਈ ਦੀ ਓਕੇ ਆ?
ਚੈੱਕ, ਫੁੱਲ ਗਾਰੰਟੀ ਹੋਊਗੀ ਵੀਰੇ।
ਬਾਈ ਜੀ, ਇਹਦਾ ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਉੱਤੋਂ ਚੰਗੀ ਮਾੜੀ।
ਚਾਰੇ ਥਣਾਂ ਉੱਤੋਂ ਚੰਗੀ ਮਾੜੀ ਦੀਂਹਦੀ ਆ ਤੁਹਾਨੂੰ। ਥਣ ਤਾਂ ਬਾਈ ਜੀ ਤੋਂ ਜੇ ਗਾਰੰਟੀ ਤੇ ਵੀ ਮੰਗਾ ਲਓਗੇ ਤਾਂ ਵੀ ਕੋਈ ਡਿੱਕੇ ਵਾਲੀ ਗੱਲ ਨਹੀਂ। ਮਗਰਲੇ ਥਣ ਨੇੜੇ ਜ਼ਰੂਰ ਥੋੜ੍ਹੇ ਵਿਖਾਉਂਦੇ, ਪਰ ਚਵਾਈ ਦੀ ਬਾਈ ਜੀਆਂ ਦੇ ਇੱਕ ਨੰਬਰ ਆ। ਲੈ ਵੀ ਦੋਸਤੋ, ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ।
ਨੰਬਰ 8847601402।
ਠੀਕ ਹੈ ਜੀ, ਇੱਕ ਵਾਰੀ ਫੇਰ ਦੱਸ ਦਿਓ ਜੀ।
8847601402।
ਲੈ ਵੀ ਦੋਸਤੋ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆ ਪਹਿਲਾ ਨੰਬਰ ਸੂਈ ਸਵਾਈ ਵੈੜ, ਮਗਰ ਇਹਦੇ ਵੱਛੀ, ਤੇ ਦੂਜਾ ਨੰਬਰ 5-7 ਦਿਨ ਦੀ ਕੱਚੀ ਜਰਸੀ ਪਿਓਰ ਪੰਜਾਬ ਵਾਲੀ, ਤੀਜਾ ਨੰਬਰ ਪਿਓਰ ਜਰਸੀ ਪੰਜਾਬ ਵਾਲੀ, ਇਹ ਵੀ 5-7 ਦਿਨ ਬਾਕੀ ਰਹਿੰਦੇ ਆ, ਤੇ ਚੌਥਾ ਨੰਬਰ ਕਾਲੀ ਕ੍ਰਾਸ ਜਰਸੀ ਬਾਈ ਜੀ। ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ। ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਕਰ ਦਿਓ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਤੱਕ ਜਲਦੀ ਤੋਂ ਜਲਦੀ ਵੀਡੀਓ ਪਹੁੰਚ ਸਕਣ ਬਾਈ ਜੀ।